ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਉਦਯੋਗਿਕ ਐਸਟੇਟ ਗੁਰਦਾਸਪੁਰ ਦੀ ਦਹਾਕਿਆਂ ਪੁਰਾਣੀ ਮੰਗ ਪੂਰੀ ਹੋ ਗਈ ਹੈ। ਚੇਅਰਮੈਨ ਰਮਨ ਬਹਿਲ ਵੱਲੋਂ ਅੱਜ ਉਦਯੋਗਿਕ ਐਸਟੇਟ ਗੁਰਦਾਸਪੁਰ ਵਿੱਚ ਬੁਨਿਆਦੀ ਢਾਂਚੇ ਦੇ ਵਿਕਾਸ ਕਾਰਜਾਂ ਦੀ ਆਰੰਭਤਾ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਇਸ ਦੇ ਵਿਕਾਸ ਉੱਪਰ 3.5 ਕਰੋੜ ਰੁਪਏ ਖਰਚੇ ਜਾਣਗੇ। ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਅੱਜ ਉਦਯੋਗਿਕ ਐਸਟੇਟ ਗੁਰਦਾਸਪੁਰ ਵਿੱਚ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਣ ਦੇ ਨਾਲ-ਨਾਲ ਇੱਥੇ ਸਥਿਤ ਸਨਅਤਾਂ ਨੂੰ 24 ਘੰਟੇ ਨਿਰਵਿਘਨ ਬਿਜਲੀ ਸਪਲਾਈ ਦੀ ਸਹੂਲਤ ਦੇਣ ਲਈ ਨਵੀਂ ਹੌਟਲਾਈਨ ਵੀ ਸ਼ੁਰੂ ਕਰ ਦਿੱਤੀ ਗਈ ਹੈ। ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਨ ਮੌਕੇ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਸਾਲ 1976 ਵਿੱਚ ਗੁਰਦਾਸਪੁਰ ਵਿਖੇ ਉਦਯੋਗਿਕ ਐਸਟੇਟ ਬਣਾਈ ਗਈ ਸੀ, ਜਿਸ ਵਿੱਚ ਪਿਛਲੇ ਕਾਫੀ ਸਮੇਂ ਤੋਂ ਬੁਨਿਆਦੀ ਸਹੂਲਤਾਂ ਜਿਵੇਂ ਕਿ ਸੜਕਾਂ, ਵਾਟਰ ਸਪਲਾਈ, ਸੀਵਰੇਜ ਸਿਸਟਮ, street ਲਾਈਟਾਂ ਆਦਿ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਸਨਅਤਾਂ ਨੂੰ ਬਿਜਲੀ ਦੀ ਸਪਲਾਈ ਲਈ ਵੱਖਰੀ ਲਾਈਨ ਨਾ ਹੋਣ ਕਾਰਨ ਅਕਸਰ ਬਿਜਲੀ ਦੇ ਜਦੋਂ ਕੱਟ ਲੱਗਦੇ ਸਨ ਤਾਂ ਫੈਕਟਰੀ ਮਾਲਕਾਂ ਨੂੰ ਵੱਡੇ ਵਿੱਤੀ ਨੁਕਸਾਨ ਵੀ ਸਹਿਣੇ ਪੈਂਦੇ ਸੀ। ਉਹਨਾਂ ਨੇ ਕਿਹਾ ਕਿ ਉਦਯੋਗਿਕ ਐਸਟੇਟ ਵਿੱਚ ਬੁਨਿਆਦੀ ਸਹੂਲਤਾਂ ਨਾ ਹੋਣ ਕਾਰਨ ਸਨਅਤਕਾਰ ਬਹੁਤ ਪਰੇਸ਼ਾਨ ਸਨ ਔਰ ਸਾਰੇ ਵਪਾਰੀਆਂ ਨੇ ਆਪਣੀਆਂ ਮੁਸ਼ਕਲਾਂ ਉਹਨਾਂ ਦੇ ਧਿਆਨ ਵਿੱਚ ਲਿਆਂਦੀਆਂ, ਜਿੱਥੇ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਉਹਨਾਂ ਵੱਲੋਂ ਸੂਬੇ ਦੇ ਮੁੱਖ ਮੰਤਰੀ ਮਾਣਯੋਗ ਭਗਵੰਤ ਮਾਨ ਜੀ ਔਰ ਇੰਡਸਟਰੀ ਮਿਨਿਸਟਰ ਸ਼੍ਰੀ ਤਰੁਣਪ੍ਰੀਤ ਸਿੰਘ ਸੋਂਦ ਦੇ ਨਾਲ ਮੁਲਾਕਾਤ ਕਰਕੇ ਇਸ ਸਾਰੇ ਮਾਮਲੇ ਦੀ ਪੈਰਵਾਈ ਕੀਤੀ ਗਈ ਔਰ 3.5 ਕਰੋੜ ਰੁਪਏ ਮਨਜ਼ੂਰ ਕਰਾਏ, ਜਿਸ ਤੋਂ ਬਾਅਦ ਅੱਜ ਵਿਕਾਸ ਕਾਰਜਾਂ ਦਾ ਉਹਨਾਂ ਵੱਲੋਂ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸ ਮੌਕੇ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਵਪਾਰੀਆਂ ਦੀਆਂ ਸਾਰੀਆਂ ਮੁਸ਼ਕਲਾਂ ਹੱਲ ਹੋਣਗੀਆਂ।
ਵੀ ਅੱਜ ਬੜਾ ਗੁਰਦਾਸਪੁਰ ਇਲਾਕੇ ਵਾਸਤੇ ਖੁਸ਼ੀਆਂ ਭਰਿਆ ਦਿਨ ਹੈ। ਆਹ ਜਿਹੜੀ ਇੰਡਸਟਰੀਅਲ ਐਸਟੇਟ ਜਿਹਨੂੰ ਆਪਾਂ ਕਹਿੰਦੇ ਆ, ਇਹ ਮੇਰੇ ਖਿਆਲ 1976 ਦੇ ਵਿੱਚ ਹੋਂਦ ਦੇ ਵਿੱਚ ਆਈ ਸੀਗੀ ਔਰ ਲਗਾਤਾਰ ਉਸ ਤੋਂ ਬਾਅਦ ਇੱਥੇ ਇੰਡਸਟਰੀ ਵੀ ਹੌਲੀ ਹੌਲੀ ਆਉਂਦੀ ਰਹੀ ਔਰ ਬਹੁਤ ਦੇਰ ਇੰਡਸਟਰੀਅਲ ਐਸਟੇਟ ਜਿਹੜੀ ਸੀ ਇੱਦਾਂ ਹੀ ਪਈ ਰਹੀ। ਕੁਝ ਦੇਰ ਪਹਿਲਾਂ ਜਿਹੜੀ ਸਾਡੀ ਇੰਡਸਟਰੀਅਲ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਨੇ, ਸ਼ਾਮ ਸੁੰਦਰ ਵਰਮਾ ਜੀ ਔਰ ਰਮੇਸ਼ ਜੀ ਔਰ ਰਵੀ ਖੰਨਾ ਜੀ, ਹਰਜਿੰਦਰ ਜੀ, ਇਹਨਾਂ ਨੇ ਸਾਰਿਆਂ ਨੇ ਧਿਆਨ ਦੇ ਵਿੱਚ ਲਿਆਂਦਾ ਕਿ ਇਹ ਇੰਡਸਟਰੀਅਲ ਐਸਟੇਟ ਦੀਆਂ ਬੜੀਆਂ ਮੁਸ਼ਕਲਾਂ ਨੇ। ਨਾ ਤੇ ਇੱਥੇ ਸਾਨੂੰ ਬਿਜਲੀ ਕੈਟਾਗਰੀ 2 'ਚ ਮਿਲ ਰਹੀ ਆ, ਨਾ ਹੀ ਇੱਥੇ ਕੋਈ ਚੱਜ ਦੀਆਂ ਸੜਕਾਂ ਨੇ, ਨਾ ਕੋਈ ਸਟਰੀਟ ਲਾਈਟ ਆ, ਨਾ ਹੀ ਜਿਹੜਾ ਸੀਵਰੇਜ ਆ ਉਹ ਚਾਲੂ ਆ, ਬੰਦ ਪਿਆ ਵਾ। ਔਰ ਇਸ ਤੋਂ ਇਲਾਵਾ ਕੋਈ ਪਾਰਕ ਦੀ ਵਿਵਸਥਾ ਨਹੀਂ ਆ, ਹਾਰਟੀਕਲਚਰ ਦਾ ਕੰਮ ਹੋਣ ਵਾਲਾ, ਇਸ ਕਰਕੇ ਇਹਦੇ ਵੱਲੋਂ ਕੋਈ ਸੋਚਿਆ ਜਾਵੇ। ਔਰ ਮੈਂ ਇਸ ਗੱਲ ਦਾ ਹੈਰਾਨ ਸੀਗਾ ਵੀ ਕੈਟਾਗਰੀ 2 ਦੇ ਵਿੱਚ ਜਿਹੜੀ ਬਿਜਲੀ ਮਿਲਣੀ ਸੀ, ਉਹ ਸਿੱਧੀ ਰਣਜੀਤ ਬਾਗ ਜਿਹੜਾ ਸਾਡਾ ਸਬ ਸਟੇਸ਼ਨ ਹੈ, ਉਹਦੇ ਤੋਂ ਇਹਦੀ ਸਪਲਾਈ ਜਿਹੜੀ ਆ ਆਉਂਦੀ ਆ, ਤਾਂ ਕਿ ਉਹ ਨਿਰਵਿਘਨ ਬਿਜਲੀ ਦੀ ਸਪਲਾਈ ਆ ਜਾਂਦੀ ਆ, ਕੱਟਸ ਨਹੀਂ ਲੱਗਦੇ ਤੇ ਇੰਡਸਟਰੀ ਨੂੰ ਆਪਣੀ ਪ੍ਰੋਡਕਸ਼ਨ ਵਾਸਤੇ ਉਹਦਾ ਫਾਇਦਾ ਹੋ ਜਾਂਦਾ। ਅਸੀਂ ਉਹ ਗੱਲ ਮੁੱਖ ਮੰਤਰੀ ਸਾਹਿਬ ਤੱਕ ਲੈ ਕੇ ਗਏ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਔਰ ਖਾਸ ਕਰਕੇ ਸਾਡੇ ਜਿਹੜੇ ਮੰਤਰੀ ਨੇ ਤਰਨਪ੍ਰੀਤ ਜੀ, ਇੰਡਸਟਰੀਜ਼ ਔਰ ਕਮਰਸ ਮਿਨਿਸਟਰ ਨੇ, ਉਹਨਾਂ ਨੇ ਬਹੁਤ ਦਿਲਚਸਪੀ ਲਈ ਔਰ 3 ਕਰੋੜ ਤੇ 5 ਲੱਖ ਰੁਪਈਆ ਇਹਦੇ ਵਾਸਤੇ ਸੈਂਕਸ਼ਨ ਕਰਕੇ ਇੱਥੇ ਭੇਜਤਾ ਵਾ। ਇਹਦੇ ਵਿੱਚ 95 ਲੱਖ ਰੁਪਏ ਦੇ ਕਰੀਬ ਪਹਿਲੀ ਵਾਰ ਹੋਇਆ ਵੀ ਜਿੱਥੇ ਸਰਕਾਰ ਨੇ ਬਿਜਲੀ ਬੋਰਡ ਨੂੰ ਪੈਸੇ ਦਿੱਤੇ ਹੋਣ ਕਿ ਤੁਸੀਂ ਇਹਦਾ ਜਿਹੜਾ ਸਿੱਧੀ ਸਪਲਾਈ ਆ ਕੇਬਲ ਦੀ ਜੋੜ ਦਿਓ। ਉਸ ਵਕਤ ਬਹੁਤ ਜਲਦੀ, ਬੜੇ ਘੱਟ ਟਾਈਮ ਦੇ ਵਿੱਚ ਮੈਂ ਸਮਝਦਾ ਵੀ ਬਿਜਲੀ ਬੋਰਡ ਦੇ ਸਾਡੇ ਆਫਿਸ ਐਕਸੀਅਨ ਸਾਹਿਬ, ਸਰਦਾਰ ਕੁਲਦੀਪ ਸਿੰਘ ਜੀ ਖੜ੍ਹੇ ਨੇ, ਪ੍ਰਦੀਪ ਸੈਣੀ ਜੀ ਖੜ੍ਹੇ ਨੇ, ਇਹਨਾਂ ਨੇ ਮਿਹਨਤ ਦੇ ਨਾਲ ਕੇਬਲ ਪਾ ਕੇ ਇਹਨੂੰ ਚਾਲੂ ਕਰ ਦਿੱਤਾ ਔਰ ਅੱਜ ਲੋਕਾਂ ਨੂੰ ਉਹਦਾ ਫਾਇਦਾ ਹੋ ਰਿਹਾ। ਔਰ ਮੈਂ ਧੰਨਵਾਦੀ ਹਾਂ ਸਾਡੇ ਇੰਡਸਟਰੀਜ਼ ਡਿਪਾਰਟਮੈਂਟ ਤੋਂ ਜਨਰਲ ਮੈਨੇਜਰ ਨੇ ਸੁਖਪਾਲ ਜੀ ਔਰ ਕਮਲਜੀਤ ਜੀ ਜਿਹੜੇ ਐਗਜ਼ੈਕਟਿਵ ਇੰਜੀਨੀਅਰ ਨੇ, ਇਹਨਾਂ ਨੇ, ਭਾਰਤ ਭੂਸ਼ਣ ਜੀ ਚੇਅਰਮੈਨ ਸਾਹਿਬ, ਆਪ ਇੰਟਰਸਟ ਲਿਆ, ਆਪ ਇੰਟਰਸਟ ਲੈ ਕੇ ਉਹਦੇ ਐਸਟੀਮੇਟ ਸਾਰੇ ਤਿਆਰ ਕਰਾ ਕੇ ਉਹ ਮਨਜ਼ੂਰੀ ਜਿਹੜੀ ਆ ਮਿਲ ਗਈ ਆ। ਹੁਣ ਇਹ ਕੰਮ ਜਿਹੜਾ ਵਿਧੀਵਤ ਤਰੀਕੇ ਨਾਲ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਔਰ ਇਹਦੀਆਂ ਜਿਹੜੀਆਂ ਸੜਕਾਂ ਨੇ, ਉਹਦੇ ਆਲੇ ਦੁਆਲੇ ਟਾਈਲਸ ਲੱਗਣਗੀਆਂ, ਸੀਵਰੇਜ ਦੀ ਸਫਾਈ ਹੋਊਗੀ, ਸਟਰੀਟ ਲਾਈਟ ਲੱਗੂਗੀ ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਪਲਾਂਟੇਸ਼ਨ ਆ ਜਾਂ ਜਿੱਥੇ ਕਿਤੇ ਪਾਰਕ ਦੀ ਸਾਂਭ ਸੰਭਾਲ ਆ ਜਾਂ ਕੋਈ ਬੈਂਚਸ ਵਗੈਰਾ ਦਾ ਪ੍ਰੋਵੀਜ਼ਨ ਆ, ਉਹ ਆ ਕੇ ਇੱਕ ਦਿੱਖ ਨਜ਼ਰ ਆਊਗੀ। ਸੋ ਮੈਂ ਕਿਸੇ ਵਕਤ ਮਹਿਸੂਸ ਕਰਦਾ ਸੀਗਾ ਵੀ ਗੁਰਦਾਸਪੁਰ ਨੂੰ ਹਮੇਸ਼ਾ ਇੱਕ ਪਿੰਡ ਦੇ ਬੈਕਵਰਡ ਰੂਪ ਹੀ ਸਮਝਿਆ ਗਿਆ, ਜਦੋਂ ਸਾਡੇ ਕੋਲ ਇੰਨੀ ਵਧੀਆ ਇੱਕ ਇੰਡਸਟਰੀਅਲ ਇਸਟੇਟ ਸੀਗੀ, ਜਿਹਨੂੰ ਬਹੁਤ ਵਧੀਆ ਤਰੀਕੇ ਨਾਲ ਕਈ ਸਾਲ ਪਹਿਲਾਂ ਡਿਵੈਲਪ ਕੀਤਾ ਜਾ ਸਕਦਾ ਸੀਗਾ। ਮੈਂ ਹੈਰਾਨ ਹਾਂ ਪਿਛਲੀਆਂ ਸਰਕਾਰਾਂ ਤੇ, ਪਿਛਲੇ ਲੀਡਰਾਂ ਤੇ, ਜਿਨ੍ਹਾਂ ਨੇ ਇੰਨੇ ਵਧੀਆ ਇੱਕ ਹੱਬ ਨੂੰ, ਇੱਕ ਸੈਂਟਰ ਨੂੰ ਧਿਆਨ ਹੀ ਨਹੀਂ ਦਿੱਤਾ। ਔਰ ਮੈਂ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮਸਲੇ ਨੂੰ ਚੁੱਕ ਕੇ, ਔਰ ਪੰਜਾਬ ਸਰਕਾਰ ਹਮੇਸ਼ਾ ਸੰਵੇਦਨਸ਼ੀਲ ਹੈ ਔਰ ਯਤਨਸ਼ੀਲ ਹੈ ਸਮਾਜ ਦੇ ਹਰ ਵਰਗ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ। ਅੱਜ ਉਹਨਾਂ ਨੇ 3 ਕਰੋੜ 5 ਲੱਖ ਰੁਪਇਆ ਦੇ ਕੇ ਇਹਦੀ ਇੱਕ ਨਵੀਂ ਦਿੱਖ ਜਿਹੜੀ ਆ ਉਹ ਨਿਕਲੂਗੀ ਔਰ ਇਹਦੇ ਨਾਲ ਮੈਂ ਸਮਝਦਾ।